ਜਾਗਦੇ ਲੋਕਾਂ ਦੀ ਜਿੱਤ ਹੁੰਦੀ ਆ। ਸਿੰਘੋ, ਜਾਗਦੇ ਰਿਹਾ ਕਰੋ। ਮਜ਼੍ਹਬੀ ਸਿੰਘੋ, ਇੱਕ ਵਾਰੀ ਵੜਿੰਗ ਦੀ ਵੀਡੀਓ ਸੁਣੋ ਰਾਜੇ ਦੀ।
ਸਰਦਾਰ ਬੂਟਾ ਸਿੰਘ, ਮੈਨੂੰ ਉਹਨਾਂ ਬਾਰੇ ਅਸਲ ਵਿੱਚ ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾ ਛੋਟਾ ਜਿਹਾ ਸੀ। ਸਰਦਾਰ ਜੀ ਨੂੰ ਦੋ ਤਿੰਨ ਵਾਰੀ ਮੈਂ ਮਿਲਿਆ, ਲੇਕਿਨ ਉਦੋਂ ਉਹ ਵੱਡੀ ਉਮਰ ਤੇ ਉਹਦੇ ਚ ਅਵਸਥਾ ਚ ਸਨ। ਦਿੱਲੀ ਵਿੱਚ ਇੱਕ ਦੋ ਵਾਰੀ ਪ੍ਰੋਗਰਾਮਾਂ ਤੇ ਮਿਲਣ ਦਾ ਮੌਕਾ ਮਿਲਿਆ। ਸਰਦਾਰ ਬੂਟਾ ਸਿੰਘ ਆਨਰਸ ਕੀਤੀ ਸੀ ਜਿਸ ਸਮੇਂ ਕੋਈ ਪੜ੍ਹਾਈ ਨਹੀਂ ਕਰਦਾ ਸੀ ਲਾਇਲਪੁਰ ਕਾਲਜ ਚੋਂ। ਇਹ ਉਹਨਾਂ ਦੀ ਪ੍ਰਾਪਤੀ ਸੀ। ਇੱਥੇ ਹੀ ਬਸ ਨਹੀਂ, ਸਰਦਾਰ ਬੂਟਾ ਸਿੰਘ ਨੇ ਬੰਗਾਰੂ ਲక్ష్ਮਣ ਜਿਹੜਾ ਪ੍ਰਧਾਨ ਸੀਗਾ ਬੀਜੇਪੀ ਦਾ, ਉਹਨਾਂ ਨੂੰ ਸਰਦਾਰ ਬੂਟਾ ਸਿੰਘ ਨੇ ਹਰਾਇਆ। ਬਾਣੀ ਚ ਆਉਂਦਾ ਇਨ।
ਵੜਿੰਗ ਤੋਂ ਗਲਤੀ ਮਨਾਓ ਤੇ ਮਾਫੀ ਵਾਲੀ ਵੀਡੀਓ ਤਾਂ ਪਾਉਣੀ ਹੈ, ਤੇ ਤਾਂ ਜੋ ਅੱਗੇ ਵੀ ਸੋਚ ਕੇ ਬੋਲੇ।